ਮੈਂ ਇਸ ਮੌਤ ਲਈ ਸਿੱਧੇ ਤੇ ਸਿੱਧੇ ਚੀਫ ਮਿਨਿਸਟਰ ਭਗਵੰਤ ਮਾਨ ਦਾ ਅਟਰ ਫੇਲੀਅਰ, ਹਰਭਜਨ ਈਟੀਓ ਦਾ ਗਲਤ ਅਫਸਰਾਂ ਨੂੰ ਸ਼ਹਿ ਦੇਣਾ, ਉਹਦੀ ਪੋਸਟਿੰਗ ਕਰਾਉਣੀ, ਜਸਟਿਸ ਹੋਣ ਨਹੀਂ ਦੇਣਾ, ਔਰ ਵੱਡੀ ਗੱਲ ਜਿਹੜੇ ਧਾਲੀਵਾਲ ਸਾਹਿਬ ਕੱਲ ਦੇ ਭਾਸ਼ਣ ਤੇ ਭਾਸ਼ਣ, ਐਵੇਂ ਪਤਾ ਨਹੀਂ ਸੋਚਦਾ ਹੀ ਨਹੀਂ ਬੋਲਣ ਤੋਂ ਪਹਿਲਾਂ ਮੇਰਾ ਵੀਰ, ਪੰਜ ਸੱਤ ਮਿੰਟ ਲਾਤੇ ਮਜੀਠੀਆ ਜ਼ਿੰਮੇਵਾਰ। ਉਹ ਮਜੀਠੀਏ ਨੂੰ ਲੱਥੇ ਨੂੰ ਸਰਕਾਰ ਗਈ ਨੂੰ ਵਿੱਚ ਕਾਂਗਰਸ ਦੇ ਵੀ ਆ ਗਈ, ਸਾਡੇ ਤੁਸੀਂ ਵੀ ਲੱਥਣ ਵਾਲੇ ਹੋਏ ਖੜੇ ਹੋ। ਲਗਭਗ ਸਾਰੀਆਂ ਵਜ਼ੀਰੀਆਂ ਤੋਂ ਤਾਂ ਵਿਹਲਾ ਕੀਤਾ ਹੀ ਹੈ। ਪਹਿਲਾਂ ਤਾਂ ਦੱਸਣਾ ਪੈਂਦਾ, ਲੋਕਾਂ ਨੂੰ ਪਤਾ ਹੀ ਨਹੀਂ। ਮੈਂ ਕੁਲਦੀਪ ਧਾਲੀਵਾਲ ਐਨ ਆਰ ਆਈ ਮਹਿਕਮਾ ਦੱਸੀ ਆ, ਮਹਿਕਮੇ ਦਾ ਬਜਟ ਕਿੰਨਾ ਹੁੰਦਾ। ਸਾਰੀ ਵਜ਼ੀਰੀਆਂ ਤੋਂ ਤਾਂ ਲੱਥਿਆ ਪਿਆ, ਹੁਣ ਤਾਂ ਗੱਡੀ ਵੀ ਲੱਥਣ, ਗੱਡੀ ਚੋਂ ਲੱਥਣ ਵਾਲਾ, ਤੇ ਐਵੇਂ ਭਾਸ਼ਣ ਦੇਈ ਜਾਣਾ। How can, ਮਤਲਬ ਇਹ ਐਸਕੇਪਿਸਟ ਐਟੀਟਿਊਡ, ਮਤਲਬ ਗੈਰ ਜ਼ਿੰਮੇਵਾਰਾ, ਆਪਣੀ ਜ਼ਿੰਮੇਵਾਰੀ ਤੋਂ ਭੱਜਣਾ ਤੇ ਦੂਜੇ ਨੂੰ ਜ਼ਿੰਮੇਵਾਰ ਠਹਿਰਾ ਦਿਓ। ਯਾਰ, ਸਾਢੇ ਤਿੰਨ ਸਾਲ ਤੁਹਾਨੂੰ ਸਰਕਾਰ ਆਉਂਦਿਆਂ ਨੂੰ ਹੋ ਗਿਆ, ਤੁਹਾਡੇ ਵੇਲੇ ਸਾਰਾ ਕੁਝ ਹੋ ਰਿਹਾ, ਅਫਸਰ ਤੁਸੀਂ ਲਾ ਰਹੇ ਹੋ ਤੇ ਜ਼ਿੰਮੇਵਾਰ ਤੁਸੀਂ ਅੱਠ ਸਾਲ ਮਗਰ ਜਾ ਕੇ ਪਵਾ ਕੇ ਕੀ ਆਪਦੀ ਜ਼ਿੰਮੇਵਾਰੀ ਤੋਂ ਭੱਜੋਗੇ? ਅਫਸੋਸ ਦੀ ਗੱਲ ਹੈ that the seriousness to handle law and order ਹੈ ਹੀ ਕੋਈ ਨਹੀਂ। ਹਰ ਗੱਲ ਨੂੰ ਇੱਕ ਲਾਈਟਲੀ ਲਿਆ ਜਾ ਰਿਹਾ, ਲੋਕਾਂ ਦੀ ਜਾਨ ਦੀ ਕੀਮਤ ਨਹੀਂ ਕੁਝ ਨਹੀਂ ਸਮਝਿਆ ਜਾ ਰਿਹਾ। ਉਹ ਵਿਚਾਰੀ ਮਾਂ, ਉਹਦੇ ਨਿੱਕੇ ਨਿੱਕੇ ਦੋ ਬੱਚੇ ਨੇ, ਇੱਕ ਬੇਟੀ ਆ, ਤਿੰਨ ਨਿਆਣੇ, ਉਹਦੀ ਵਾਈਫ, ਉਹਦਾ ਜਿਹੜਾ ਬ੍ਰਦਰ ਇਨ ਲਾਅ ਸੀ ਜਿਹਦੀ ਇੰਗੇਜਮੈਂਟ ਸੈਰੇਮਨੀ ਸੀ, ਉਹ ਕੁਵੈਤ ਤੋਂ ਆਇਆ ਸੀ, ਮਿਹਨਤਕਸ਼ ਬੰਦਾ, ਕਹਿੰਦਾ ਮੇਰੇ ਸਾਹਮਣੇ ਮੇਰੇ ਭਾਈਏ ਨੂੰ ਮਾਰਤਾ ਵਿਚਾਰਾ। ਕਹਿੰਦਾ ਪੁਲਿਸ ਨੂੰ ਪਿੱਟਦਾ ਹੰਬ ਗਿਆ ਕਿ ਭਾਈ ਫੜ ਲਓ, ਫੜ ਲਓ, ਇਹਨਾਂ ਨੇ ਮੇਰਾ ਨੁਕਸਾਨ ਕਰ ਦੇਣਾ। ਨੋ, ਜ਼ੀਰੋ। ਆਫਟਰਵਰਡਸ ਇਹ ਫਿਰ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਆ ਜਿਓ ਜੀ, ਅਸੀਂ ਫਲਾਣੇ ਦੀ ਲੱਤ 'ਚ ਗੋਲੀ ਮਾਰਤੀ, ਫਲਾਣਾ ਕਰਤਾ, ਢੀਂਗ ਕਰਤਾ, ਉਹਨੇ ਹਵਾਈ ਫਾਇਰ ਕੀਤਾ, ਮਤਲਬ ਉਦੋਂ ਕਹਾਣੀ ਪੇਸ਼ ਕਰ ਦਿੰਦੇ। ਇੰਨਾ ਝੂਠ ਉਹ ਪੁਲਿਸ ਬੋਲ ਸਕਦੀ ਹੈ ਪੰਜਾਬ ਦੀ, ਅਫਸੋਸ ਨਾਲ ਕਹਿਣਾ ਪੈਂਦਾ, ਐਡੀ ਕਾਬਲ ਪੁਲਿਸ ਨੂੰ ਅੱਜ ਇਹਨਾਂ ਨੇ ਇਹ ਹਾਲਾਤ ਬਣਾਤੇ ਤਰਸਯੋਗ। ਔਰ ਉਹਦੇ 'ਚ ਮੈਨੂੰ ਲੱਗਦਾ ਜਿਹੜੇ ਪ੍ਰੈਸ ਕਾਨਫਰੰਸ ਕਰ ਰਹੇ ਆ, ਮੈਂ ਉਹਨਾਂ ਦਾ ਨਾਂ ਕੀ ਲੈਣਾ, ਮੇਰੇ ਨਾਂ ਤੇ ਤਾਂ ਮਿਰਚਾਂ ਉਹਨਾਂ ਨੂੰ ਬੜੀਆਂ ਲੱਗਦੀਆਂ ਨੇ। ਉਹਦੇ 'ਚ ਹਰਪਾਲ ਸਿੰਘ ਨੂੰ ਤਾਂ ਗੋਲਡ ਮੈਡਲ ਦਿਓ ਐਸਪੀ ਨੂੰ, ਤੇ ਨਾਲ ਹੀ ਮੈਨੂੰ ਲੱਗਦਾ ਉਹ ਮੈਡਲ ਸ਼ੇਅਰ ਕਰਾ ਦਿਓ ਭੁੱਲਰ ਸਾਹਿਬ ਨਾਲ, ਕਿਉਂਕਿ ਮਤਲਬ ਪਹਿਲਾਂ ਤਾਂ ਇਹ ਉਹ ਨੇ ਜਿਹੜਾ ਗ੍ਰਨੇਡ ਨੂੰ ਗ੍ਰਨੇਡ ਹੀ ਨਹੀਂ ਮੰਨਦੇ ਸੀ ਉਦੋਂ, ਜਿੰਨੀਆਂ ਚੌਂਕੀਆਂ ਤੇ ਮਖੀਰ 'ਚ ਜਦੋਂ ਰੌਲਾ ਹੀ ਪੈ ਗਿਆ ਫੇਰ ਮੰਨੇ ਆ। ਉਹਨਾਂ ਨੇ ਇਹਨੂੰ ਇੰਟਰ ਗੈਂਗ ਰਾਈਵਲਰੀ ਦੱਸਤੀ। ਜਿਹੜਾ ਬੰਦਾ ਆਪ ਦੀ ਸਭ ਤੋਂ ਵੱਧ ਵੋਟਾਂ ਨਾਲ ਜਿੱਤਿਆ ਹੋਵੇ, ਕਾਉਂਸਲਰ ਬਣਿਆ ਹੋਵੇ, ਦੂਜੀ ਵਾਰੀ ਬਣਿਆ ਹੋਵੇ, ਉਹਦੇ ਦਾਦਾ ਜੀ ਚਾਰ ਵਾਰੀ ਰਹੇ ਆ, ਔਰ ਬਿਲਕੁਲ ਗੱਲ ਸਹੀ ਹੈ ਕਿਸੇ ਅੱਜ ਮੈਂ ਜਦੋਂ ਉੱਥੇ ਲੋਕਲ ਸੀ, ਮੈਂ ਉਹਨਾਂ ਮੁਲਾਜ਼ਮਾਂ ਦੀ ਕਦਰ ਕਰਦਾ, ਜਿਹੜੇ ਛੋਟੇ ਮੁਲਾਜ਼ਮ ਸਨ ਨਾ ਜੀ ਪੁਲਿਸ ਦੇ ਕਾਂਸਟੇਬਲ, ਉਹ ਇੱਜ਼ਤ ਕਰਦੇ ਸੀ, ਕਹਿੰਦੇ ਯਾਰ ਇਹ ਐਡਾ ਵਧੀਆ ਬੰਦਾ ਸੀ, ਕਹਿੰਦਾ ਮਿਹਨਤਕਸ਼ ਬੰਦਾ, ਇਹਨੇ ਆਪਦੀ ਗੱਡੀ ਤੋਂ ਡਰਾਈਵਰੀ ਕਰਕੇ ਆਪਦਾ ਗੁਜ਼ਰ ਕਰਦਾ ਸੀਗਾ, ਹੋਰ ਇਹਦਾ ਕੋਈ ਕੰਮ ਨਹੀਂ। ਇੱਕ ਪਰਚਾ ਦੱਸ ਦਿਓ ਇਹਦੀ ਗੈਂਗ ਰਾਈਵਲਰੀ ਗੈਂਗ, ਇਹਨੇ ਕਿਹੜੀ ਗੈਂਗ ਦਾ ਇੱਥੇ ਪਰਚਾ ਦਰਜ ਹੋਇਆ?
ਇੱਕ ਪਰਚਾ ਨਹੀਂ ਦੱਸ ਸਕਣਗੇ ਤੁਹਾਨੂੰ। ਮਗਰ ਹੁਣ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਭੰਬਲ ਭੂਸਾ ਪਾਉਣਾ ਔਰ ਸ਼ੋਅ ਕਰਨਾ ਕਿ ਇਹ ਭਾਈ ਇਹ ਤਾਂ ਇੰਟਰ ਗੈਂਗ, ਹਰ ਗੱਲ ਨੂੰ ਇੰਟਰ ਗੈਂਗ ਰਾਈਵਲਰੀ, ਹਰ ਗੈਂਗ ਨੂੰ ਇਹ ਦੁਸ਼ਮਣੀ ਪਾ ਕੇ ਕੰਮ ਤੋਰਦੇ। ਉਹ ਤਾਂ ਦੁਹਾਈਆਂ ਮੈਂ ਤੁਹਾਨੂੰ ਪ੍ਰੂਫ ਦੇ ਦਿੱਤੇ ਜੀ। ਉਹ ਕਦੋਂ ਦੀ ਉਹਦੇ ਘਰ ਦੇ ਬਾਹਰ ਫਾਇਰਿੰਗ ਹੋ ਰਹੀ ਆ, ਕਦੋਂ ਦਾ ਉਹ ਕਹਿਣ ਡਿਆ ਮੈਨੂੰ ਮਾਰ ਦੇਣਾ, ਮਾਰ ਦੇਣਾ, ਮਾਰ ਦੇਣਾ, ਜਿਨ੍ਹਾਂ ਨੇ ਮਾਰਿਆ ਉਹ ਸਟੇਟਸ ਪਾ ਰਹੇ ਆ ਤੇ ਪੁਲਿਸ ਬੇਸ਼ਰਮ ਹੋਈ ਆ। ਕਮਿਸ਼ਨਰ ਆਫ ਪੁਲਿਸ ਇਹ ਜ਼ਰੂਰ ਦੱਸਣ ਕਿ ਉਹ ਕਿੱਥੇ ਸੁੱਤੇ ਸੀ, ਕਿਉਂਕਿ ਜਿਹੜਾ ਸਾਡਾ ਕਾਉਂਸਲਰ ਸਾਹਿਬ ਮਾਰਿਆ ਗਿਆ ਉਹਦੇ ਤੇ ਉਹ ਸ੍ਰੀ ਛੇਹਰਟਾ ਸਾਹਿਬ ਦਰਬਾਰ ਉੱਥੇ ਮੱਥਾ ਟੇਕ ਕੇ ਗੁਰੂ ਘਰ 'ਚ ਬਾਹਰ ਆਇਆ ਔਰ ਉਸ ਵੇਲੇ ਜਦੋਂ ਗੋਲੀਆਂ ਚੱਲੀਆਂ ਨੇ, ਚਾਰ ਪੰਜ ਗੋਲੀਆਂ ਚੱਲੀਆਂ, ਉਹਦੇ ਸਿਰ 'ਚ ਵੱਜੀ ਹੈ ਗੋਲੀ। ਗੋਲੀ ਚਲਾਉਣ ਵਾਲਿਆਂ ਦਾ ਬੇਖੌਫ, ਪੁਲਿਸ ਦਾ ਡਰ ਕੋਈ ਨਹੀਂ। ਪੁਲਿਸ ਸੀ ਕਿੱਥੇ, ਸਾਨੂੰ ਜ਼ਰੂਰ ਇਸ ਗੱਲ ਦੀ ਦੱਸਿਓ, ਕਿਉਂਕਿ ਜੇ ਪੁਲਿਸ ਹੁੰਦੀ ਤੇ ਕਿਸੇ ਨੇ ਇਹੋ ਜਿਹੀ ਹਿੰਮਤ ਨਹੀਂ ਕਰਨੀ ਸੀ। ਔਰ ਗੁਰੂ ਘਰ ਜਿਹੜਾ ਮੋਸਟ ਵਿਜ਼ਿਟਡ ਏਰੀਆ, ਚਾਹੇ ਉਹ ਦਰਬਾਰ ਸਾਹਿਬ, ਔਰ ਪੁਲਿਸ ਦੀ ਨਲਾਇਕੀ ਕਿੰਨੀ ਹੈ ਇਹ ਦੱਸਣ ਦੀ ਲੋੜ ਨਹੀਂ। ਜੋ ਉਹ ਨਰੈਣ ਨਰੈਣੂ ਵੇਲੇ ਹੋਇਆ ਸੀਗਾ, ਨਰੈਣ ਚੌੜੇ ਵੇਲੇ ਚੁਰਾਸੀ 'ਚ ਜਾਂ ਦਰਬਾਰ ਸਾਹਿਬ 'ਚ ਗੋਲੀ ਚੱਲੀ ਆ ਜਾਂ ਹੁਣ ਚੱਲੀ ਆ, ਮਗਰ how can the police say ਕਿ ਅਸੀਂ ਬੜੇ ਮੁਸਤੈਦ ਸੀ? ਔਰ ਕੱਲ ਵੀ ਪ੍ਰੈਸ ਕਾਨਫਰੰਸ ਕੌਣ ਕਰ ਰਿਹਾ ਹੈ? ਇੱਕ ਵਾਲੀਆ ਸਾਹਿਬ ਤੇ ਦੂਜਾ ਉਹ ਹਰਪਾਲ ਸਿੰਘ ਐਸਪੀ, ਜਿਹਦਾ ਅੱਗੇ ਪਹਿਲਾਂ ਜੱਫੀਆਂ ਪਾਉਣ ਡਿਆ, ਜਿਹਨੇ ਗੋਲੀ ਚਲਾਈ ਸੀ ਉਦੋਂ ਦਰਬਾਰ ਸਾਹਿਬ ਤੇ। ਤੇ ਫਿਰ ਕੀ ਤੁਸੀਂ ਕਹੋਗੇ ਕਿ ਪੁਲਿਸ ਦੀ ਮਿਲੀ ਭੁਗਤ ਹੈ ਕਿ ਪੁਲਿਸ ਮੁਸਤੈਦ ਹੈ? ਔਰ ਤੁਸੀਂ ਇਹ ਗੱਲ ਵੇਖੋ ਕਿ ਵੈਸੇ ਸੀਪੀ ਸਾਹਿਬ ਦੀ ਵੀ ਕਮਾਲ ਹੀ ਹੈ। ਪਹਿਲਾਂ ਤਾਂ ਜਦੋਂ ਬੰਬ ਡਿੱਗਦੇ ਸਨ ਉਦੋਂ ਕਹਿੰਦੇ ਸੀ ਟਾਇਰ ਪਾਟ ਗਿਆ ਜੀ, ਕਦੇ ਰੇਡੀਏਟਰ ਪਾਟ ਗਿਆ ਜੀ, ਉਹਨਾਂ ਨੂੰ ਮਹੀਨਾ ਲੱਗ ਗਿਆ ਇਹ ਸਮਝਣ ਵਾਸਤੇ ਹੀ ਕਿ ਇਹ ਬੰਮ ਚੱਲਦੇ ਆ, ਇਹ ਰੇਡੀਏਟਰ ਤੇ ਟਾਇਰ ਨਹੀਂ ਪਾਟਣ ਦੇ। ਮੇਰੇ ਵੀਰੋ, ਉਸੇ ਤਰ੍ਹਾਂ ਅੱਜ ਦੀ ਫੁਰਤੀ ਵੇਖੋ, ਕਹਿੰਦੇ ਜੀ ਪੁਲਿਸ ਨੇ ਅੱਠਾਂ ਘੰਟਿਆਂ 'ਚ ਕੇਸ ਸੋਲਵ ਕਰਤਾ। ਵਾਹ ਵੀ। ਤੇ ਜਿਹੜਾ ਉਹ ਹਰਜਿੰਦਰ ਸਿੰਘ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਦੁਹਾਈਆਂ ਦੇਣ ਡਿਆ ਸੀ, ਉਹਦੇ ਘਰ ਗੋਲੀ ਚੱਲੀ ਆ। ਅੱਜ ਮੈਂ ਉਹ ਸਾਰੀਆਂ ਵੀਡੀਓ ਤੁਹਾਨੂੰ ਇੱਕ ਇੱਕ ਕਰਕੇ ਵਿਖਾ ਰਿਹਾ ਕਿ ਉੱਨੀ ਫਰਵਰੀ ਨੂੰ ਉਹਦੇ ਘਰ ਤੋਂ ਬਾਹਰ ਗੋਲੀ ਚੱਲਦੀ ਆ, ਉਹ ਜਾ ਕੇ ਸ਼ਿਕਾਇਤ ਦਰਜ ਕਰਾਉਂਦਾ। ਐਸਐਚਓ ਆ ਆ ਆ ਆ ਜੰਡਿਆਲਾ ਨਿਊਜ਼ ਉੱਤੇ ਪੜੋ ਜੀ। ਇਹ ਸਾਰੇ ਪੱਤਰਕਾਰ ਨੇ ਜਿਹੜੇ ਮੈਂ ਆ ਰਿਹਾ ਜੀ, ਆ ਬਾਹਮਣ ਐਮਸੀ ਲਿਖਿਆ ਜੀ ਇੱਥੇ। ਔਰ ਮੈਂ ਤੁਹਾਨੂੰ ਇਸ ਪਰਿਵਾਰ ਦਾ ਪਿਛੋਕੜ ਦੱਸ ਦਿਆਂ ਜੀ ਤੁਹਾਨੂੰ। ਇਹਦੇ ਦਾਦਾ ਜੀ ਅਜੀਤ ਸਿੰਘ ਜੀ ਚਾਰ ਵਾਰੀ ਕਾਉਂਸਲਰ ਉੱਨੀ ਸੌ ਪਚੱਤਰ ਤੋਂ ਬਣਦੇ ਆ ਰਹੇ ਆ। ਇਹ ਦੂਜੀ ਵਾਰੀ ਦਾ ਕਾਉਂਸਲਰ ਆ ਸਾਡਾ ਭਰਾ, ਔਰ ਸਭ ਤੋਂ ਵੱਧ ਵੋਟਾਂ ਨਾਲ ਇਹ ਇਹ ਚੋਣ ਜਿੱਤਿਆ ਦੂਜੀ ਵਾਰੀ, ਔਰ ਤੁਸੀਂ ਇਹ ਤੋਂ ਹੀ ਅੰਦਾਜ਼ਾ ਲਾ ਲਓ ਕਿ ਇਹਦੀ ਲੋਕਪ੍ਰਿਯਤਾ ਕੀ ਹੈ ਕਿ ਆਪੋਜੀਸ਼ਨ ਪਾਰਟੀ ਨਾਲ ਸੰਬੰਧਿਤ ਹੋਵੇ। ਮੰਤਰੀ ਨੇ ਟਿੱਲ ਦਾ ਜ਼ੋਰ ਲਾਤਾ, ਮਗਰ ਇਹ ਫੇਰ ਪੰਜ ਸੌ ਤੋਂ ਵੱਧ ਵੋਟਾਂ ਨਾਲ ਆਪਦੀ ਵਾਰਡ ਜਿੱਤਿਆ ਔਰ ਦੂਜੀ ਵਾਰੀ ਸਕਸੈਸਿਵ ਟਰਮ। ਆ ਲਓ, ਆ ਸਾਰੇ ਪੱਤਰਕਾਰਾਂ ਨੂੰ ਮੈਂ ਕਹਿੰਦਾ ਰਾਉਂਡ ਅਪ ਕਰੋ, ਨਾਲ ਸਾਡੇ ਵਰਗਿਆਂ ਨੂੰ ਵੀ ਕਰ ਲਿਓ। ਤੁਹਾਨੂੰ ਆਨ ਜਿਹੜਾ ਜੰਡਿਆਲਾ ਨਿਊਜ਼ ਹੈ, ਜਦ ਪੁਲਿਸ ਨੇ ਨਹੀਂ ਸੁਣੀ, ਉਹਨੇ ਸਾਰੇ ਪੱਤਰਕਾਰ ਵੀਰਾਂ ਨੂੰ ਦੋ ਵੱਜ ਕੇ ਬਾਰਾਂ ਏ ਐਮ ਸਵੇਰੇ ਸਵੇਰੇ ਪਾਤੀ ਆ, ਮੇਰੇ ਘਰ ਦੇ ਬਾਹਰ ਗੋਲੀ ਚੱਲੀ। ਔਰ ਕਹਿੰਦੇ ਇਹ ਨਹੀਂ, ਇਹ ਤੇ ਨਹੀਂ ਚੱਲੀ, ਸਤਨਾਮ ਸਿੰਘ ਦੇ ਘਰ ਤੇ ਚੱਲੀ। ਪੁਲਿਸ ਵਾਲੇ ਆਲਾ ਅਫਸਰਾਂ ਨੂੰ ਬੇਨਤੀ ਹੈ ਕਿ ਵੀ ਦੱਸ ਦਿਓ ਕਿ ਸਤਨਾਮ ਸਿੰਘ ਇਹਦਾ ਲੱਗਦਾ ਕੀ ਹੈ? ਚਾਚਾ। ਔਰ ਜਿਹੜੇ ਘਰ ਦੀ ਗਲੀ ਆ, ਸਾਹਮਣੇ ਜਾਓ ਸਤਨਾਮ ਸਿੰਘ ਦੇ ਘਰ 'ਚ। ਅੱਜ ਮੈਂ ਉਹ ਦੋ ਫਾਇਰ ਵੀ, ਉਹ ਵੀਡੀਓ ਵਿਖਾਈ ਮੇਰਾ ਵੀ ਜਿਹੜਾ ਮੈਂ ਉੱਥੇ ਵਿਖਾਈ ਸੀ, ਸਿੱਧੇ ਮਤਲਬ ਉਹਦੇ ਦਰਵਾਜ਼ੇ ਦੇ ਥਰੂ ਐਂਡ ਥਰੂ ਹੋਇਆ। ਔਰ ਨਾਲ ਹੀ ਉਸੇ ਕੰਧ ਤੇ ਅਗਲੇ ਪਾਸੇ ਹਰਜਿੰਦਰ ਸਿੰਘ ਦਾ ਦਰਵਾਜ਼ਾ, ਇੱਕੋ ਕੰਧ 'ਚ ਦੋ ਦਰਵਾਜ਼ੇ ਨੇ। ਹੁਣ ਇਹ ਕਿੱਥੋਂ ਪਤਾ ਲੱਗੂ ਕਿ ਹਰਜਿੰਦਰ ਦੇ ਮਾਰਨ ਆਏ ਸੀ? ਉਹ ਉਹ ਸਤਨਾਮ ਸਿੰਘ ਨੇ ਤਾਂ ਕਿਤੇ ਸ਼ਿਕਾਇਤ ਹੀ ਨਹੀਂ ਦਰਜ ਕਰਾਈ ਆ, ਇਹ ਤਾਂ ਲਾਈਵ ਹੋ ਕੇ ਕਹਿ ਰਿਹਾ। ਫਿਰ ਅਗਲੀ ਗੱਲ, ਹਾਂਜੀ, ਨਹੀਂ, ਇਸ ਤੋਂ ਪਿੱਛੇ ਚੱਲੋ, ਆ ਫਰਵਰੀ ਦੇ ਉੱਨੀ ਮਹੀਨੇ ਦੀ, ਉਹ ਉੱਨੀ ਫਰਵਰੀ ਦੀ ਮੈਂ ਵੀਡੀਓ ਵਿਖਾ ਰਿਹਾ ਜਦੋਂ ਉਹਦੇ ਫੇਰ ਅਟੈਕ ਹੋਇਆ। ਔਰ ਇੱਕ ਐਸਐਚਓ ਹੈ ਹਰਚੰਦ, ਇੱਕ ਸਬ ਇੰਸਪੈਕਟਰ ਹੈ ਨਰੇਸ਼ ਕੁਮਾਰ। ਹਰਚੰਦ ਐਸਐਚਓ ਨੂੰ ਕਹਿੰਦਾ ਜਿਹੜਾ ਜੰਡਿਆਲੇ ਲੱਗਿਆ, ਕਿਉਂਕਿ ਉਹ ਬੜਾ ਵੱਡਾ ਚਹੇਤਾ ਹੈ ਹਰਭਜਨ ਸਿੰਘ ਈਟੀਓ ਦਾ, ਮਤਲਬ ਬਲੂ ਆਈਡ ਬॉय ਆ, ਸੱਜੀ ਬਾਂਹ। ਤੇ ਜਦੋਂ ਉਹਨੂੰ ਜਾ ਕੇ ਇੱਕ ਚੁਣੇ ਹੋਏ ਨੁਮਾਇੰਦੇ ਨੇ ਦਰਖਾਸਤ ਦਿੱਤੀ, ਹਰਚੰਦ ਐਸਐਚਓ ਅੱਗਿਓਂ ਕਹਿੰਦਾ ਮੇਰੀ ਤੇਰੇ ਨਾਲ ਰਾਸ਼ੀ ਨਹੀਂ ਰਲਦੀ। ਹੁਣ ਭਾਈ ਤੁਹਾਡੇ ਨਾਲ ਰਾਸ਼ੀ ਕਿੱਥੋਂ ਕਿੱਥੋਂ, ਸਾਰੇ ਪੰਜਾਬ ਦੀ ਨਹੀਂ ਰਲਣ ਦੀ ਪੰਜਾਬ ਪੁਲਿਸ ਨਾਲ ਤਾਂ, ਜੋ ਅੱਜ ਦੇ ਲਾਅ ਐਂਡ ਆਰਡਰ ਦੇ ਹਾਲਾਤ। ਨਹੀਂ ਮੇਰਾ ਵੀਰ, ਇੱਕ ਦੋ ਵੀਡੀਓ ਨੇ। ਪਹਿਲੀ ਵੀਡੀਓ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਉਹ ਬਾਰਾਂ ਮਈ ਰਾਤ ਦੀ ਤੇ ਤੇਰਾਂ ਸਵੇਰ ਦੀ ਇੱਕ ਵੀਡੀਓ, ਉਹ ਜਦੋਂ ਮੁੜ ਕੇ ਮੀਡੀਆ ਗਰੁੱਪ ਚ ਪਾ ਰਿਹਾ। ਇਹ ਮੈਂ ਉਸ ਤੋਂ ਵੀ ਪਿੱਛੇ ਚਲੇ ਗਿਆ, ਉੱਨੀ ਫਰਵਰੀ। ਔਰ ਇਹਦੇ ਚ ਸੁਣੋ ਬੜੇ ਧਿਆਨ ਨਾਲ, ਕਹਿ ਰਿਹਾ ਬਾਮਣ ਮਾਰਨਾ, ਬਾਮਣ ਮਾਰਨਾ, ਬਾਮਣ ਮਾਰਨਾ। ਮੈਂ ਪੁੱਛਣਾ ਚਾਹੁੰਦਾ, ਗੋਲੀਆਂ ਤੁਸੀਂ ਕਿਸੇ ਮੁਹੱਲੇ ਦੇ ਅੰਦਰ ਇਸ ਤਰ੍ਹਾਂ ਗੋਲੀਆਂ ਚੱਲ ਰਹੀਆਂ, ਸ਼ਰੇਆਮ ਬਦਮਾਸ਼ੀ ਹੋ ਰਹੀ ਹੈ, ਕਿਉਂ ਨਹੀਂ ਉਹ ਬੰਦੇ ਫੜੇ ਗਏ? ਉਹ ਬੰਦੇ ਕਿਉਂ ਨਹੀਂ ਫੜੇ ਜਾ ਰਹੇ? ਉਹਨਾਂ ਨੂੰ ਕੌਣ ਬਚਾ ਰਿਹਾ? ਸਪਸ਼ਟ ਗੱਲ ਹੈ ਕਿ ਉਹਨਾਂ ਨੂੰ ਬਚਾ ਰਹੀ ਹੈ ਹਰਭਜਨ ਈਟੀਓ ਤੇ ਹਰਭਜਨ ਈਟੀਓ ਤੋਂ ਲਾਏ ਹੋਏ ਜਿਹੜੇ ਉੱਥੇ ਪੁਲਿਸ ਦੇ ਵੀਰ ਨੇ, ਨਹੀਂ ਤਾਂ ਮਤਲਬ ਹੀ ਕੋਈ ਨਹੀਂ। ਜਦੋਂ ਅੱਜ ਸਾਰੀ ਵੀਡੀਓਗ੍ਰਾਫਿਕ ਪ੍ਰੂਫ ਹੈ, ਅੱਜ ਤਾਂ ਫੜ ਲਏ ਪੁਲਿਸ ਨੇ। ਜੇ ਉਸ ਦਿਨ ਫੜੇ ਹੁੰਦੇ ਤੇ ਉਹ ਨਿੱਕੇ ਨਿੱਕੇ ਨਿਆਣਿਆਂ ਦਾ ਪਿਓ ਜਿਉਂਦਾ ਹੁੰਦਾ।
ਇਹ ਹਾਲਾਤ ਨਾ ਹੁੰਦੇ। ਪੁਲਿਸ ਦਾ ਆਫਟਰ ਥਾਟ ਹੈ, ਆਫਟਰ ਰਿਐਕਸ਼ਨ ਹੈ ਕਿ ਹੁਣ ਰੌਲਾ ਪੈ ਜੂ ਤੇ ਵਿਖਾਤਾ ਜੀ ਅਸੀਂ ਤਾਂ ਅੱਠ ਘੰਟੇ 'ਚ ਫੜ ਗਏ। ਆ ਜਿਹੜਾ ਮਹੀਨਾ ਟਪਾਤਾ ਤੁਸੀਂ, ਡੇਢ ਦੋ ਮਹੀਨੇ ਟਪਾਤੇ, ਉਹਦੀ ਉਹਦੀ ਜ਼ਿੰਮੇਵਾਰ ਕੌਣ ਹੈ? ਸੱਤ ਮਿੰਟ ਚੱਲਿਆ ਜੀ, ਸੱਤ ਮਿੰਟ ਤਾਂ ਵੀ ਸੀਸੀਟੀਵੀ ਰਿਕਾਰਡਿੰਗ ਹੈ, ਦਸ ਮਿੰਟ ਦਾ ਵਾਕਿਆ ਹੋਣਾ, ਪੁਲਿਸ ਨੇ ਉਦੋਂ ਵੀ ਨਹੀਂ ਕੁਝ ਕੀਤਾ। ਆਇਡੈਂਟੀਫਾਈਡ ਸਾਰੇ। ਔਰ ਇਸ ਤੋਂ ਬਾਅਦ ਆ ਸ਼ਿਕਾਇਤ ਦਿੱਤੀ ਜੀ, ਇਹ ਸ਼ਿਕਾਇਤ ਐਸਐਚਓ ਨੂੰ, ਨਰੇਸ਼ ਕੁਮਾਰ ਨੂੰ, ਔਰ ਮੁੜ ਕੇ ਆ ਮੈਂ ਤੁਹਾਨੂੰ ਸ਼ੇਅਰ ਹੀ ਕਰ ਦੇਣਾ, ਅੱਜ ਮੈਂ ਸਵੇਰੇ ਵੈਸੇ ਤਾਂ ਪੜ੍ਹ ਕੇ ਸੁਣਾਈ ਦਿੱਤੀ ਆ। ਆ ਬਾਹਮਣ ਐਮਸੀ ਉੱਤੇ ਲਿਖਿਆ ਜੀ, ਇਹਨੇ ਐਸਐਸਪੀ ਜਿਹੜੇ ਹੁੰਦੇ ਸਨ ਪਹਿਲਾਂ ਚਰਨਜੀਤ ਸਿੰਘ, ਉਹਨਾਂ ਨੂੰ ਇਹ ਸਾਰੀ ਲਿਖਤੀ ਸ਼ਿਕਾਇਤ sub inspector Naresh Kumar, S H O Harchand, D S P ਤੋਂ ਲੈ ਕੇ ਸਾਰਿਆਂ ਨੂੰ ਦੇਤੀ। ਹੋਰ ਬੰਦਾ ਦੱਸੋ ਜਿਹੜਾ ਆਮ ਨਾਗਰਿਕ ਹੈ ਪੰਜਾਬ ਦਾ, ਕਿਹਦੇ ਕੋਲ ਜਾਵੇ? ਮਤਲਬ ਉਹਨੂੰ ਤਿੰਨ ਚਾਰ ਮਹੀਨੇ ਹੋ ਗਿਆ, ਰੋਜ਼ ਉਹਦੀ ਰੈਕੀ ਹੁੰਦੀ ਸੀ, ਛੇਤੀ ਕਿੱਥੇ ਉਹ ਘਰੋਂ ਨਿਕਲਦਾ ਨਹੀਂ ਸੀ, ਔਰ ਜੋ ਨਿਕਲਦਾ ਸੀ ਉਹ ਟੈਕਸੀ ਚਲਾਉਂਦਾ ਜੀ, ਆਪਦੀ ਗੱਡੀ ਦਾ ਕੰਮ ਹੈ ਉਹਦਾ। ਉਹ ਚਾਰ ਚਾਰ ਪੰਜ ਪੰਜ ਦਿਨ ਘਰੇ ਹੀ ਨਹੀਂ ਮੁੜਦਾ ਸੀ, ਇਸੇ ਚੱਕਰ 'ਚ ਕਿ ਪੁਲਿਸ ਨੇ ਤਾਂ ਕਰਨਾ ਹੀ ਕੁਛ ਨਹੀਂ। ਇਹ ਕਾਈਂਡਲੀ ਦੇਖਿਓ, ਉਹ, ਉਹ ਟਵੀਟ ਵਿਖਾ ਨਾ ਆਹ ਵਾਲਾ, ਆਹ ਦਿਖਾਓ। ਹਾਂਜੀ, ਕੁਝ ਇਹ ਹੈਗੀ ਜੀ, ਇਹ ਤੁਸੀਂ ਲਾ ਲਓ ਜੀ, ਇਹ ਮੈਨੂੰ ਦਾ ਐਗਜ਼ੈਕਟ ਡੇਟ ਮੈਂ ਸ਼ੇਅਰ ਕਰ ਲੂੰ, ਮੈਂ ਤੁਹਾਡੀ ਫੈਬਰੀ ਮਾਰਚ ਜਾਂ ਫੈਬਰੂਰੀ ਦੀ ਐਂਡ 'ਚ ਹੈ ਜੀ ਇਹ। ਮਤਲਬ ਇਹ ਔਨ ਗੋਇੰਗ ਹੈ ਜੀ। ਮੈਂ ਫਰਵਰੀ, ਮਾਰਚ, April, ਮਈ, ਮਈ 'ਚ ਹੁਣ ਉਹਦਾ ਕਤਲ ਹੀ ਹੋ ਰਿਹਾ ਅਖੀਰ 'ਚ। ਇਹ ਪੰਜ ਮਹੀਨੇ ਤੋਂ ਜਿਹੜੇ ਕਹਿ ਰਹੇ ਕਿ ਪਤਾ ਹੀ ਕੋਈ ਨਹੀਂ ਸੀ, ਜੇ ਪੁਲਿਸ ਨੇ ਹੁਣ ਫੜ ਲਏ ਤੇ ਮਤਲਬ ਉਦੋਂ ਤੁਸੀਂ ਫੜਨਾ ਨਹੀਂ ਚਾਹੁੰਦੇ ਸੀ, ਜਾਂ ਤੁਹਾਨੂੰ ਕੋਈ ਫੜਨ ਦੇ ਨਹੀਂ ਰਿਹਾ, ਦੇਣ ਨਹੀਂ ਦੇ ਰਿਹਾ ਸੀ, ਇਜਾਜ਼ਤ ਨਹੀਂ ਦੇ ਰਿਹਾ ਸੀ, ਤੁਸੀਂ ਫੜੇ ਨਹੀਂ। ਹੁਣ ਰੌਲਾ ਪੈ ਗਿਆ ਤੇ ਤੁਸੀਂ ਫੜ ਲਏ। ਇਹਦੀ ਕੀ ਮਤਲਬ ਹੈ ਕਿ ਪੁਲਿਸ ਦੀ ਰਲੀ ਮਿਲੀ ਭੁਗਤ ਹੈ? ਕਿਉਂਕਿ ਪੁਲਿਸ ਨੇ ਜਦ ਅੱਠ ਘੰਟੇ 'ਚ ਇੰਨੀ ਮੁਸਤੈਦ ਹੋ ਗਈ ਤੇ ਪਹਿਲਾਂ ਕਿਹੜੀ ਗੋਲੀ ਨੀਂਦ ਦੀਆਂ ਖਾ ਕੇ ਸੁੱਤੇ ਪਏ ਸੀ ਜਿਹੜੇ ਉਦੋਂ ਨਾ ਕੁਝ ਕਰਦੇ ਸੀ? ਨੀਂਦ ਵਾਲੀਆਂ ਕਿਹੜੀਆਂ ਗੋਲੀਆਂ ਖਾਧੀਆਂ ਸੀ? ਉਹ ਦਿਖਾ ਹੁਣ ਮੇਰੇ ਵੀ ਦੂਜੀ। ਇਹ ਸਟੇਟਸ ਪਾ ਰਹੇ ਆ ਜੀ, ਵਧਾਈ ਦੇ ਰਹੇ ਆ, ਔਰ ਇਹਨਾਂ ਬੰਦਿਆਂ ਦੇ ਖਿਲਾਫ ਸ਼ਿਕਾਇਤਾਂ ਤਾਂ, ਔਰ ਇਹ ਕਰਦੇ ਕੀ ਨੇ? ਹੁਣ ਇਹਨਾਂ ਨੂੰ ਕੌਣ ਬਚਾ ਰਿਹਾ? ਇਸ ਗੱਲ ਦੀ ਵੀ ਤਹਿਕੀਕਾਤ ਹੋਵੇ। ਇਹਨਾਂ ਦਾ ਕੰਮ ਕੀ ਹੈ? ਇਲੀਗਲ ਸ਼ਰਾਬ ਸੇਲ, ਇਲੀਗਲ ਨਸ਼ਾ ਸੇਲ, ਮਤਲਬ ਸਾਰੇ ਪੁੱਠੇ ਕੰਮ। ਔਰ ਇਹ ਰੋਕਦਾ ਸੀ। ਕਿਹੜੀ ਗੈਂਗ ਰਾਈਵਲਰੀ ਹੈ ਉਹ ਦੱਸ ਦਿਓ। ਮੈਂ ਦੱਸ ਦਿੰਦਾ ਕੀ ਰਾਈਵਲਰੀ ਹੈ, ਦੱਸ ਰਿਹਾ। ਇੱਕ ਲੜਾਈ ਹੋਈ ਜੀ ਇਹਦੇ ਭਰਾਵਾਂ ਨਾਲ, ਕਿਹੜੀ ਗੱਲੋਂ? ਗਲੀ 'ਚ ਪਾਣੀ ਸਿੱਟਤਾ ਜੀ। ਕਿਹੜੀ ਰਾਈਵਲਰੀ ਹੋ ਗਈ ਪੈਦਾ ਜੀ ਪਾਣੀ ਸਿੱਟਣ ਤੋਂ? ਉਹ ਬੰਦਾ ਮਾਰਤਾ ਵਿਚਾਰਾ ਗਰੀਬ, ਕਿ ਤੂੰ ਸਾਡੇ ਨਸ਼ੇ ਵੇਚਣ ਵਾਲੇ ਕੰਮ 'ਚ ਰੋਕ ਪਾਉਂਦਾ ਸੀਗਾ, ਸਾਡੀਆਂ ਸ਼ਿਕਾਇਤਾਂ ਕਰਦਾ ਸੀ, ਜੱਗੇ ਬੰਦਾ ਹੀ ਮਾਰਤਾ। ਅੱਜ ਵਾਲੀ ਦਿਖਾਈ, ਉਹ ਸਟੇਟਸ ਇੱਕ ਹੋਰ ਪਾਇਆ।
ਇਹ ਅ, ਅਗਲਾ ਉਹ ਦਿਖਾਈ। ਅੱਛਾ, ਸੌਰੀ, ਆਈ ਗਿਆ ਜੀ। ਆ ਵੀਹ ਫਰਵਰੀ ਦੋ ਹਜ਼ਾਰ ਪੱਚੀ ਦਾ ਮੈਸੇਜ ਹੈ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਜੀ। ਸੋ ਇਹ ਐਸਐਸਪੀ ਨੂੰ ਵੀ ਉਦੋਂ ਦਾ ਇਹ ਦਿੱਤਾ ਹੋਇਆ ਸਾਰਾ। ਅੱਜ ਤੁਸੀਂ ਵੇਖ ਲਓ, ਲਾਅ ਐਂਡ ਆਰਡਰ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਸਭ ਤੋਂ ਹੌਟ ਸਪੌਟ ਹੈ ਟੂਰਿਜ਼ਮ ਦਾ, ਇੰਡੋ ਪਾਕ ਬਾਰਡਰ ਤੇ ਸਥਿਤ ਹੈ, ਉੱਥੇ ਤੁਸੀਂ ਕਿਸੇ ਦੀ ਜਾਨ ਮਹਿਫੂਜ਼ ਨਹੀਂ, ਉਹਨੇ ਕੀ ਹਿਸਾਬ ਰੱਖਣਾ? ਆਹ ਹਾਲ ਗੇਟ ਦਾ ਅਸੀਂ ਲੈ।